ਸੋ ਨਿਰਭੈ। ਬਾਣੀ ਦੇ ਬੋਲ ਪਿਆਰੇ ਲੱਗਦੇ Guru Ji Teri Bani De, ਬਾਣੀ ਦੇ ਬੋਲ ਪਿਆਰੇ ਲੱਗਦੇ Guru Ji Teri Bani De.
ਬਾਣੀ ਦੇ ਬੋਲ ਪਿਆਰੇ ਲੱਗਦੇ Guru Ji Teri Bani De, ਬਾਣੀ ਦੇ ਬੋਲ ਪਿਆਰੇ ਲੱਗਦੇ Guru Ji Teri Bani De.
ਹਮ ਸਰ ਦੀਨ ਦਿਆਲ ਨ ਤੁਮ ਸਰ, ਹਮ ਸਰ ਦੀਨ ਦਿਆਲ ਨ ਤੁਮ ਸਰ।
ਹਮ ਸਰ ਦੀਨ ਦਿਆਲ ਨ ਤੁਮ ਸਰ, ਹਮ ਸਰ ਦੀਨ ਦਿਆਲ ਨ ਤੁਮ ਸਰ।
ਅਬ ਪਤਿ ਅਰ ਕਿਆ ਕੀਜੈ Guru Ji Teri Bani De, ਬਾਣੀ ਦੇ ਬੋਲ ਪਿਆਰੇ ਲੱਗਦੇ Guru Ji Teri Bani De.
ਬਾਣੀ ਦੇ ਬੋਲ ਪਿਆਰੇ ਲੱਗਦੇ Guru Ji Teri Bani De, ਬਾਣੀ ਦੇ ਬੋਲ ਪਿਆਰੇ ਲੱਗਦੇ Guru Ji Teri Bani De.
ਬਚਨੀ ਤੋਰ ਮੋਰ ਮਨ ਮਾਨੇ, ਬਚਨੀ ਤੋਰ ਮੋਰ ਮਨ ਮਾਨੇ।
ਬਚਨੀ ਤੋਰ ਮੋਰ ਮਨ ਮਾਨੇ, ਬਚਨੀ ਤੋਰ ਮੋਰ ਮਨ ਮਾਨੇ।
ਜਨ ਕੋ ਪੂਰਨ ਦੀਜੈ Guru Ji Teri Bani De, ਬਾਣੀ ਦੇ ਬੋਲ ਪਿਆਰੇ ਲੱਗਦੇ Guru Ji Teri Bani De.
ਬਾਣੀ ਦੇ ਬੋਲ ਪਿਆਰੇ ਲੱਗਦੇ Guru Ji Teri Bani De, ਬਾਣੀ ਦੇ ਬੋਲ ਪਿਆਰੇ ਲੱਗਦੇ Guru Ji Teri Bani De.
ਹਉ ਬਲ ਬਲ ਜਾਉ ਰਮਈਆ ਕਾਰਨੇ, ਬਲ ਬਲ ਜਾਉ ਰਮਈਆ ਕਾਰਨੇ।
ਬਲ ਬਲ ਜਾਉ ਰਮਈਆ ਕਾਰਨੇ, ਬਲ ਬਲ ਜਾਉ ਰਮਈਆ ਕਾਰਨੇ।
ਕਾਰਨ ਕਬਨ ਬੋਲ Guru Ji Teri Bani De, ਬਾਣੀ ਦੇ ਬੋਲ ਪਿਆਰੇ ਲੱਗਦੇ Guru Ji Teri Bani De.
ਬਾਣੀ ਦੇ ਬੋਲ ਪਿਆਰੇ ਲੱਗਦੇ Guru Ji Teri Bani De, ਬਾਣੀ ਦੇ ਬੋਲ ਪਿਆਰੇ ਲੱਗਦੇ Guru Ji Teri Bani De.
ਬਹੁਤ ਜਨਮ ਵਿਛਰੇ ਥੇ ਮਾਧੋ, ਬਹੁਤ ਜਨਮ ਵਿਛਰੇ ਥੇ ਮਾਧੋ।
ਬਹੁਤ ਜਨਮ ਵਿਛੜੇ ਥੇ ਮਾਧੋ, ਬਹੁਤ ਜਨਮ ਵਿਛੜੇ ਥੇ ਮਾਧੋ।
ਚਿਰ ਪਇਓ ਦਰਸ਼ਨ ਦੇਖੇ Guru Ji Teri Bani De, ਬਾਣੀ ਦੇ ਬੋਲ ਪਿਆਰੇ ਲੱਗਦੇ Guru Ji Teri Bani De.
ਬਾਣੀ ਦੇ ਬੋਲ ਪਿਆਰੇ ਲੱਗਦੇ Guru Ji Teri Bani De, ਬਾਣੀ ਦੇ ਬੋਲ ਪਿਆਰੇ ਲੱਗਦੇ Guru Ji Teri Bani De.
ਬਾਣੀ ਦੇ ਬੋਲ ਪਿਆਰੇ ਲੱਗਦੇ Guru Ji Teri Bani De, ਬਾਣੀ ਦੇ ਬੋਲ ਪਿਆਰੇ ਲੱਗਦੇ Guru Ji Teri Bani De.
ਬਾਣੀ ਦੇ ਬੋਲ ਪਿਆਰੇ ਲੱਗਦੇ Guru Ji Teri Bani De, ਬਾਣੀ ਦੇ ਬੋਲ ਪਿਆਰੇ ਲੱਗਦੇ Guru Ji Teri Bani De.
ਕਹਿ ਰਵਿਦਾਸ ਆਸ ਲਗ ਜੀਵੋ, ਕਹਿ ਰਵਿਦਾਸ ਆਸ ਲਗ ਜੀਵੋ।
ਕਹਿ ਰਵਿਦਾਸ ਆਸ ਲਗ ਜੀਵੋ, ਕਹਿ ਰਵਿਦਾਸ ਆਸ ਲਗ ਜੀਵੋ।
ਕਹਿ ਰਵਿਦਾਸ ਆਸ ਲਗ ਜੀਵੋ, ਕਹਿ ਰਵਿਦਾਸ ਆਸ ਲਗ ਜੀਵੋ।
ਕਹਿ ਰਵਿਦਾਸ ਆਸ ਲਗ ਜੀਵੋ, ਕਹਿ ਰਵਿਦਾਸ ਆਸ ਲਗ ਜੀਵੋ।
ਹਰ ਜੀਉ ਤੇ ਸਭੇ ਸਰੇ Guru Ji Teri Bani De, ਬਾਣੀ ਦੇ ਬੋਲ ਪਿਆਰੇ ਲੱਗਦੇ Guru Ji Teri Bani De.
ਬਾਣੀ ਦੇ ਬੋਲ।